ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ ਪੰਜ ਟਰੈਕਟਰ ਸੇਲ ਵਾਸਤੇ ਲੈ ਕੇ ਆਏ ਹਾਂ। ਪਹਿਲਾਂ ਗੱਲ ਕਰੀਏ ਸਵਰਾਜ 855, ਮਾਡਲ 2023, ਪੰਜਾਬ ਨੰਬਰ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ, ਬਹੁਤ ਸੋਹਣਾ ਸਾਂਭਿਆ ਹੋਇਆ ਘਰੇਲੂ ਟਰੈਕਟਰ, ਨਗਦ ਕੈਸ਼ ਦਾ ਟਰੈਕਟਰ ਆ ਵੀਰੋ। 1000 ਘੰਟਾ ਚੱਲਿਆ ਹੋਇਆ, ਪਹਿਲੇ ਨਾਮ ਆ, ਫਸਟ ਓਨਰ ਟਰੈਕਟਰ ਆ। ਨਾਲ ਦੇ ਟਾਇਰ ਨੇ, 80 ਪੈਸੇ ਟਾਇਰ ਨੇ ਕੰਪਨੀ ਦੇ। ਬਹੁਤ ਹੀ ਘੱਟ ਚੱਲਿਆ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਬਿਲਕੁਲ ਨਵਿਆਂ ਵਰਗਾ ਟਰੈਕਟਰ ਆ। ਮਾਡਲ 2023। ਜੇ ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ 7,15,000 ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ, ਇਹ ਕੋਈ ਪੱਕਾ ਰੇਟ ਨਹੀਂ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 8427725955 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਕਾਲ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਰੇਟ ਦਾ ਕੋਈ ਪੱਕਾ ਨਹੀਂ ਵੀਰੋ, ਰੇਟ ਵਿੱਚ ਤੁਹਾਡਾ ਪੂਰਾ ਮਾਣ ਤਾਣ ਹੋ ਜਾਊਗਾ। ਤਸੱਲੀ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ, ਬਿਲਕੁਲ ਨਵੀਂ, ਬਹੁਤ ਸੋਹਣਾ ਸਾਫ਼ ਸਾਂਭਿਆ ਹੋਇਆ ਟਰੈਕਟਰ, ਕਿਸੇ ਪਾਸੋਂ ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਅੱਗੇ ਆਪਾਂ ਗੱਲ ਕਰੀਏ ਫੋਰਡ 3600 ਮੋਡੀਫਾਈ ਕੀਤਾ ਹੋਇਆ ਟਰੈਕਟਰ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਪੂਰੀ ਰੀਝ ਨਾਲ ਤਿਆਰ ਕੀਤਾ ਗਿਆ। ਵੀਰ ਟਰੈਕਟਰ ਮੋਡੀਫਾਈ ਦਾ ਕੰਮ ਕਰਦੇ ਨੇ। ਜਿਸ ਕਿਸੇ ਵੀਰ ਨੇ ਆਪ ਖੁਦ ਤਿਆਰ ਕਰਾਉਣਾ ਹੋਵੇ, ਖੁਦ ਵੀ ਤਿਆਰ ਕਰਾ ਸਕਦੇ ਹੋ। ਤਿਆਰ ਕੀਤਾ ਹੋਇਆ ਖਰੀਦਣਾ ਚਾਹੁੰਦੇ ਆ ਤਾਂ ਤੁਸੀਂ ਉਹ ਵੀ ਖਰੀਦ ਸਕਦੇ ਹੋ। ਟਰੈਕਟਰ ਦੀ ਹਾਲਤ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹਾਲਤ ਨਾਲ ਤਿਆਰ ਕੀਤਾ ਗਿਆ। 2K paint ਲਾਇਆ ਗਿਆ, ਹਰੇਕ ਸਮਾਨ ਕੰਪਨੀ ਦਾ ਲਾਇਆ ਗਿਆ, ਕੋਈ ਜਾਅਲੀ ਸਮਾਨ ਨਹੀਂ ਲਾਇਆ ਗਿਆ। ਫਾਈਬਰ ਵਾਲੀ ਛਤਰੀ ਲੱਗੀ ਹੋਈ ਆ, ਡੈਕ ਲੱਗਿਆ ਹੋਇਆ ਚੰਗਾ, ਚਾਰੇ ਟਾਇਰ ਨਵੇਂ ਪਾਏ ਹੋਏ ਨੇ। ਜੇ ਆਪਾਂ ਇਸ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ, 1993 ਮਾਡਲ ਟਰੈਕਟਰ ਆ ਵੀਰੋ ਇਹ ਫੋਰਡ 3600। ਆਲ ਅਸੈਸਰੀ ਇਸ ਦੀ ਬਿਲਕੁਲ ਨਵੀਂ ਲਾਈ ਗਈ ਆ। ਰੰਗ ਪੇਂਟ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਚੰਗੀ ਆ। 2K paint ਨਾਲ ਤਿਆਰ ਕੀਤਾ ਗਿਆ ਟਰੈਕਟਰ ਆ। ਹਰੇਕ ਪੁਰਜਾ ਇਸ ਦਾ ਨਵਾਂ ਪਾਇਆ ਗਿਆ। ਜੇ ਆਪਾਂ ਹੁਣ ਇਸ ਦੀ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 2,20,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 6283797416 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਵੀਰ ਖਰੀਦਣ ਦੇ ਚਾਹਵਾਨ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨ।
ਤਸੱਲੀ ਕਰਕੇ, ਦੇਖ ਪਰਖ ਕੇ ਤੁਸੀਂ ਫਿਰ ਟਰੈਕਟਰ ਖਰੀਦ ਸਕਦੇ ਹੋ। ਅੱਗੇ ਗੱਲ ਕਰੀਏ ਸੋਨਾਲੀਕਾ 60 ਟਰੈਕਟਰਾਂ ਦੀ ਵੀਰੋ, ਦੇਖ ਸਕਦੇ ਹੋ ਘਰੇਲੂ ਟਰੈਕਟਰ ਆ, ਬਹੁਤ ਸੋਹਣਾ ਸਾਂਭਿਆ ਹੋਇਆ ਟਰੈਕਟਰ ਆ। ਬੈਕ ਸਾਈਡ ਤੋਂ ਤੁਸੀਂ ਮਰਗਿਆਟ ਹੁੱਕ ਦਾ, ਲਿੰਕਾਂ ਦਾ ਦੇਖ ਸਕਦੇ ਹੋ, ਪੂਰਾ ਚੰਗਾ ਟਰੈਕਟਰ ਆ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 2007 ਮਾਡਲ ਟਰੈਕਟਰ ਆ, ਪੰਜਾਬ ਨੰਬਰ ਟਰੈਕਟਰ ਆ। ਚਾਰੇ ਟਾਇਰ ਕੰਪਨੀ ਦੇ ਨੇ, 60 ਪੈਸੇ ਟਾਇਰ ਨੇ ਟਰੈਕਟਰ ਦੇ, ਪੱਕੇ ਟਾਇਰ ਨੇ, ਦੇਖ ਸਕਦੇ ਹੋ ਤੁਸੀਂ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜਿਸ ਕਿਸੇ ਵੀਰ ਨੇ ਖਰੀਦਣਾ, ਤਸੱਲੀ ਕਰਕੇ ਪੂਰੀ ਟਰੈਕਟਰ ਖਰੀਦ ਸਕਦਾ। ਜੇ ਆਪਾਂ ਹੁਣ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨੀਓਂ 2,85,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਰਿੰਮਾਂ ਦਾ, ਬਾਡੀ ਲਾਈਨ ਦਾ, ਮਰਗਿਆਟਾਂ ਦਾ ਪੂਰਾ ਸਾਫ ਸੋਹਣਾ ਟਰੈਕਟਰ ਆ ਵੀਰੋ, ਵੇਟ ਲੱਗੇ ਹੋਏ ਨੇ। ਜੇ ਰੇਟ ਦੀ ਗੱਲ ਕਰੀਏ, ਦੁਬਾਰਾ ਦੱਸ ਦਿੰਦੇ ਆ, 2,85,000 ਰੁਪਈਆ ਵੀਰ ਡਿਮਾਂਡ ਕਰਦੇ ਆ। ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9877249083 ਤੇ ਵੀਰ ਨੂੰ ਫੋਨ ਕਰ ਸਕਦੇ ਹੋ। ਅੱਗੇ ਗੱਲ ਕਰੀਏ ਮਹਿੰਦਰਾ 275 DI, ਦੇਖ ਸਕਦੇ ਹੋ ਹਾਲਤ ਦਾ ਪੂਰਾ ਸੋਹਣਾ ਸਾਫ ਚੰਗਾ ਟਰੈਕਟਰ ਆ। ਮਰਗਿਆਟਾਂ ਦਾ ਪੂਰਾ ਸਾਫ ਆ, ਰਿੰਮਾਂ ਦਾ ਪੂਰਾ ਸਾਫ ਆ ਟਰੈਕਟਰ। ਤਸੱਲੀ ਕਰਕੇ ਤੁਸੀਂ ਟਰੈਕਟਰ ਫਿਰ ਖਰੀਦ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਆ ਵੀਰੋ, ਟਾਇਰ ਕੰਪਨੀ ਦੇ ਨੇ ਚਾਰੇ, 80 ਪੈਸੇ ਟਾਇਰ ਨੇ। ਜੇ ਮਾਡਲ ਦੀ ਗੱਲ ਕਰੀਏ, 2003 ਮਾਡਲ ਟਰੈਕਟਰ ਆ, ਪੂਰਾ ਸ਼ੌਂਕ ਨਾਲ ਸਾਂਭਿਆ ਹੋਇਆ ਟਰੈਕਟਰ ਆ। ਜੇ ਹੁਣ ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ 1,75,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 99146 95840 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਕਾਲ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਵੀਰ ਖਰੀਦਣ ਦੇ ਚਾਹਵਾਨ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨ, ਰੇਟ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 1,75,000 ਰੁਪਈਆ ਡਿਮਾਂਡ ਰੱਖੀ ਗਈ ਆ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਅੱਗੇ ਗੱਲ ਕਰੀਏ ਆਪਾਂ ਟਰੈਕਟਰ ਫਾਰਮ ਟਰੈਕ 60, ਬਹੁਤ ਸੋਹਣਾ ਸਾਫ ਟਰੈਕਟਰ, ਘਰੇਲੂ ਟਰੈਕਟਰ ਦੇਖ ਸਕਦੇ ਹੋ ਤੁਸੀਂ। ਰੰਗ ਪੇਂਟ ਦਾ ਓਰੀਜਨਲ ਆ, ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਪੰਜਾਬ ਨੰਬਰ ਟਰੈਕਟਰ ਆ ਵੀਰੋ ਇਹ, ਡਬਲ ਕਲੱਚ ਦੇ ਵਿੱਚ ਟਰੈਕਟਰ ਆ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 2008 ਮਾਡਲ ਟਰੈਕਟਰ ਆ ਵੀਰੋ ਇਹ। ਮਗਰਲੇ ਟਾਇਰ ਇਸ ਦੇ 55 ਪੈਸੇ ਨੇ, ਅਗਲੇ ਟਾਇਰ 80 ਪੈਸੇ ਨੇ, ਚੰਗੇ ਟਾਇਰ ਨੇ ਵੀਰੋ। ਟਰੈਕਟਰ ਦੀ ਤੁਸੀਂ ਤਸੱਲੀ ਕਰਕੇ ਵਾਹ ਚਲਾ ਕੇ ਫਿਰ ਖਰੀਦ ਸਕਦੇ ਹੋ।
ਪਿੰਡ ਕੋਟਲੀ ਅਬਲੂ ਦੇ ਵਿੱਚ ਟਰੈਕਟਰ ਇਹ ਖੜਾ। ਜੇ ਆਪਾਂ ਇਸ ਦੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 90414 00840 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਆਪਣੇ ਚੈਨਲ ਤੇ ਐਡ ਲਾਉਣ ਵਾਸਤੇ ਵੀਰੋ, ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਨਵੇਂ-ਨਵੇਂ ਖੇਤੀਬਾੜੀ ਸਾਧਨ ਲੈ ਕੇ ਆਉਂਦੇ ਰਹਾਂਗੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਧੰਨਵਾਦ ਵੀਰੋ।